ਹੁਣ ਇੱਥੇ ਮਹਾਕਾਲ ਸ਼ਿਵਜੀ ਨਹੀਂ ਹੈ, ਪਰਮਾਤਮਾ ਹੈ ਜੋ ਸਦੀਵੀ ਹੈ। ਮਹਾਕਾਲ, ਕਾਲ ਕਾ ਆਰਾਧੀ, ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ, ਜਿਹਦੇ ਹੁਕਮ ਚ ਕਾਲ ਹੈ, ਜਿਹਦੇ ਹੁਕਮ ਚ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸਾ। ਸ਼ਿਵ ਬ੍ਰਹਮਾ ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ, ਕੋਈ ਦੋ ਰਾਏ ਨਹੀਂ, ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ। ਮਹਾਕਾਲ ਦੀ ਡੈਫੀਨੇਸ਼ਨ, ਹਿੰਦੂ ਵੀਰ ਮਹਾਕਾਲ ਸ਼ਿਵਜੀ ਮਹਾਰਾਜ ਨੂੰ ਆਂਦੇ ਨੇ, ਕੋਈ ਦੋ ਰਾਏ ਨਹੀਂ। ਹੁਣ ਤੁਸੀਂ ਆਖੋਗੇ ਸਿੱਖ ਕਿਉਂ ਨਹੀਂ ਆਂਦੇ? ਪਿਤਾ ਲਫ਼ਜ਼ ਹੈ, ਤੁਸੀਂ ਆਪਣੇ ਪਿਤਾ ਲਈ ਵਰਤਦੇ ਹੋ, ਮੈਂ ਆਪਣੇ ਪਿਤਾ ਲਈ ਵਰਤਦਾ। ਹਿੰਦੂ ਵੀਰ ਮਹਾਕਾਲ ਸ਼ਿਵਜੀ ਮਹਾਰਾਜ ਨੂੰ ਆਂਦੇ ਨੇ, ਸਿੱਖ ਮਹਾਕਾਲ ਅਕਾਲ ਪੁਰਖ ਨੂੰ ਆਂਦੇ ਨੇ ਜੋ ਸਦੀਵੀ ਹੈ। ਤੁਸੀਂ ਆਖੋਗੇ ਪਿੱਛੇ ਕਾਲ ਕਾ ਅਰਾਧੀ ਆਇਆ, ਅਰਾਧੀ ਇਸਤਰੀ ਲਿੰਗ ਹੈ, ਇਹਦਾ ਮਤਲਬ ਇੱਥੇ ਕਾਲਕਾ ਦੇਵੀ ਨੂੰ ਆਖਿਆ ਨਾ।